ਭਜਾ ਕੇ ਮਾਰ, ਠੋਕ, ਚੱਕ ਓਏ ਤੇਰਾ ਹੋਰ।
ਉਹ ਬੈਕ ਮਾਰ ਗਿਆ।
ਓਏ ਉਹ ਜਮੀ ਨਹੀਂ ਜਾਣਾ ਬਈ ਡਰਾਈਵਰ ਓਏ, ਉਧਰੋਂ ਅੱਗੇ ਖਿੱਚਣਾ ਟਰੈਕਟਰ, ਆਪ ਬੈਕ ਪਾਈ ਖੜਾ ਗੇਰਾ। ਆਹ ਟਰੈਕਟਰ ਜ਼ੋਰ ਨਹੀਂ ਮਾਰ ਰਿਹਾ ਹੁਣ।
ਦੋ ਬੰਦਾ ਬੁੱਥ ਬਣਾ ਕੇ ਕੁੱਟਾਂਗੇ, ਫੇਰ ਕੰਮ ਚੱਲੂ। ਦੇਖੀ ਹੁਣ ਉਹ ਭੈਣ ਜੋ ਤੜਕੇ ਦਾ ਬੁੱਥ ਨਹੀਂ ਕੁੱਟਿਆ ਅੱਜ ਅਸੀਂ ਉਹਦਾ।
ਹਾਂ ਬਸ ਫਿਰ ਆ ਬਿੰਦਰ ਸਰਦਾਰ ਜਿੰਨੇ ਕਰਦਾ ਪੁੱਠੇ ਕੰਮੇ ਕਰਦਾ ਬਾਈ। ਆਓ ਆਓ ਪਤਾ ਤੂੰ ਬੈਠਾ ਲਵਲੀ ਬੈਠਾ ਟਰੈਕਟਰ ਤੇ ਬਾਈ ਮੂਰੇ। ਆਹ ਕੱਢ ਲਈ ਪੂਰੀ ਭਰੀ ਮਿੱਟੀ ਟਰਾਲੀ।
ਇਹਦੀ ਆ ਫੋੜ ਬਣ ਕੇ ਮੂੰਹ ਵਾਲੀ ਦੀ ਇਹਦੀ ਪਾਓ ਭੈਣ ਦੇ ਇਹਦੀ ਬਣਾਓ ਭੈਣ ਦੇ ਇਹਦੀ।
ਏ ਲੈ ਖਿੱਚ ਲੈ ਕਰਾ। ਓਏ ਉਹ ਐਡਾ ਕੇ ਸੰਗਲ ਕਿੱਥੇ ਖਿੱਚ ਲੂ ਯਾਰ। ਉਹ ਕੀ ਆ ਉਠਲੀ ਤੇ ਜੰਮ ਨਹੀਂ ਜਾਣਦਾ ਓਏ। ਚੱਲ ਕਰਾ ਖਿੱਚ ਲੈ, ਚੱਲ ਓਏ, ਪਿੱਛੋਂ ਵੀ ਲਾਤੀ ਸਪੋਰਟ ਹੁਣ ਤਾਂ। ਆ ਮਰਵਾਦਾ ਜ਼ੋਰ ਕਿਉਂ ਮਹਿੰਦਰਾ ਓਏ, ਹੁਣ ਨੀ ਨਿਕਲਦਾ ਬਈ। ਜੱਗੇ ਹੱਥ ਨਾਲ ਖਿੱਚ ਲਾ ਤੂੰ, ਐਡਾ ਸਰੀਰ ਆ।
ਭਾਈ ਮੈਂ ਖਿੱਚਦਾ ਹੈਗਾ, ਉਹ ਕਹਿੰਦਾ ਖਿੱਚਣ ਨਹੀਂ ਦਿੰਦਾ ਮੈਂ, ਉਹ ਕਹਿੰਦਾ ਟਰੈਕਟਰ ਖਿੱਚਾਂਗੇ।
ਸਰਦਾਰ ਸਾਹਿਬ ਦੱਸੋਗੇ ਵੀ ਕੀ ਹੋ ਗਿਆ ਜੀ ਇਹ?
ਬਾਬੇ ਦੇ ਮਿੱਟੀ ਪਾ ਰਹੇ ਸੀ ਵੀ ਬਾਬੇ ਦਾ ਥੌਂਸ ਮਾਰ ਰਹੇ ਸੀਗੇ।
ਅੱਛਾ ਜੀ,
ਜਿਹੜਾ ਤੁਹਾਨੂੰ ਪਤਾ ਡਰਾਈਵਰ ਹੈ ਨਾ, ਪੂਰਾ ਚੈਂਪੀਅਨ ਡਰਾਈਵਰ ਹੈ, ਇਹਨੇ ਗਡੋਲੀ।
ਅੱਛਾ
ਹੁਣ ਇਹਨੂੰ ਚੈਂਪੀਅਨ ਕਹੀਏ ਕੀ ਕਹੀਏ?
ਇਹਨੂੰ ਤਾਂ ਬਸ ਹੁਣ ਤੂੰ ਕੀ ਕਹਿੰਦਾ, ਪਿੱਛ ਪਟਾਕਾ ਢਾ ਕਹਿ ਸਕਦਾ ਹਾਂ।
ਤੁਹਾਨੂੰ ਐ ਲੱਗ ਰਿਹਾ ਕਰਨਾ ਦਸ ਲੱਖ ਰੁਪਏ ਲਾਇਆ ਟਰੈਕਟਰ ਦੇ, ਐ ਲੱਗ ਰਿਹਾ ਯਾਰ।
ਉਹ ਤੂੰ ਕਿੱਧਰ ਮੂੰਹ ਚੱਕ ਲਿਆ ਓਏ? ਲਾਡੀ ਹੋਰੀ ਸਵਾਦ ਲੈਣ ਆ ਗਏ ਬਈ ਨਾਲ ਅਕਬਰ ਹੈ। ਫੁੱਲ ਸਵਾਦੀ ਨੇ ਉਹ ਬੰਦੇ, ਉਹਨਾਂ ਨੇ ਡੱਕਾ ਨਹੀਂ ਤੋੜਨਾ ਹੈਗਾ।
ਓ ਯਾਰ ਮਾਂਗਰ ਕਿਹੜਾ ਰੂਪ ਤੂੰ ਵੀ ਸਹੀ। ਚਾਰ ਦਿਨਾਂ ਦਾ ਇਹ
ਉਹ ਟਰਾਲੀ ਦਾ
ਟਰੈਲੀ ਕਾਹਦੇ ਵਾਸਤੇ ਲਾ ਇਹਨੂੰ ਕੱਢ।
ਅੱਧੀ ਕਿਤੇ ਲਾ।
ਓਏ ਯਾਰ ਕਿਰਾ ਮਾਂਗਰ ਦਾ ਦੇਖ ਲਓ ਖਿੱਚ ਕੇ ਨੂੰ।
ਉਹ ਟਰੈਕਟਰ ਦਾ ਕੱਲਾ ਵੀ ਨਿਕਲਣਾ ਹੁਣ।
ਪਰਾਂ ਦੇਖ ਲੈ ਉਰਾ ਖਾਉਣਗੇ ਮਾਂਗਰ ਨਹੀਂ ਆਉਂਦੀ।
ਕੋਈ ਕਰਨੋਂ ਬਈ ਟਾਂਗ ਆ ਨਹੀਂ
ਜਿਹੜਾ ਟਰੈਕਟਰ ਲਿਆਈ ਦੀ ਬਈ ਇਹ, ਉਹਦੇ
ਹਾਂ
ਕਈਆਂ ਨਾਲ ਲਾ।
ਤੇਲ ਹੀ ਮੁੱਕ ਗਿਆ।
ਜਿਹਦਾ ਜਿਹੜਾ ਕੱਢਣ ਨੂੰ ਲਿਆਈ ਤੀ ਉਹ ਟਰੈਕਟਰ ਦਾ ਤੇਲੇ ਮੁੱਕ ਗਿਆ ਬਈ, ਕੱਢਣ ਵਾਸਤੇ ਲਿਆਂਦਾ ਸੀ ਉਹ।
ਮਗਰਲਾ ਵੀ ਉਹ
ਜਿਹਦਾ ਟਰੈਕਟਰ ਆ ਉਹ ਲਵਲੀ ਬੈਠਾ ਸੀ ਉਹਤੇ ਬੇਭਾਗਾ।
ਕਿੰਨੀ ਜਾਂਦੇ ਕੁਝ ਕਈਆਂ ਨਾਲ ਲਾ ਦਾਂਗੇ। ਉਸ ਤੋਂ ਬਾਅਦ ਮੇਰੇ ਸਿਰ ਚ ਕਰਾਹ ਪਾ ਲਾਂਗੇ। ਅੱਜ ਅੱਗੇ ਦਸ ਲੀਟਰ ਤੇਲ ਪਾ ਦਾਂਗੇ।
ਆਹ ਟਰਾਲੀ ਤੇ ਟਰੈਕਟਰ ਕੱਢਣ ਵਾਲਾ ਬਾਈ ਆ ਜਿਹੜਾ ਵੀ ਆਹ ਆਹ ਚੋਬਰ ਹੈ।
ਆ ਆ ਖੋਲ ਦੇ ਡਾਲਾ ਯਾਰ, ਆ ਖੋਲ।
ਹੋਰ ਮਿੱਟੀ ਉਰੇ ਹੁਣ ਕੱਢ ਦੋ ਯਾਰ, ਮਿੱਟੀ ਕੱਢੇ ਦੀ ਜਾਊ ਹੁਣ ਦਾ ਇਹ। ਮਾੜਾ ਜਿਹਾ ਭਾਰ ਘਟੂ ਟਰਾਲੀ ਚੋਂ ਫੇਰ ਨਿਕਲੂਗੀ।
ਬੈਕ ਨਿਕਲ ਜੂ ਯਾਰ।
ਨਹੀਂ ਨਹੀਂ ਓਏ, ਟਾਇਰ ਤਾਂ ਦੇਖ ਲੈ ਸਾਰੇ ਗੱਡੇ ਪਏ ਨੇ, ਕਿੱਥੋਂ ਨਿਕਲੂ ਰੋਂ?
ਚਾਚੇ ਬੈਕ ਵੀ ਨਿਕਲਦਾ।
ਉਹ ਟਰੈਕਟਰ ਦਾ ਆਪ ਹੀ ਨਿਕਲਦਾ ਗੱਲਾਂ।
ਉਹਦੇ ਵਾਲਾ ਕੰਮ ਹੋ ਗਿਆ ਤਾਂ ਬਿੰਦਰ।
ਹੂੰ
ਉਹ ਕਈਆਂ ਨਹੀਂ ਚੱਕੇ ਬੰਦਰਾ ਭੱਜ ਕੇ ਉਹ ਚੱਕ ਲੈ।
ਕਹੀ ਲਿਆ ਚੱਕ ਜੇ ਕੀ ਕਰਦੇ ਇੱਥੇ ਖੜਾ? ਹੁਣ ਦੇਖੀ ਉਹ ਭੱਜ ਗਿਆ ਉਹਦੀ ਉਹ ਮਾਰਤਾ, ਮੈਂ ਭੱਜ ਗਿਆ ਉਹਦੇ
ਚੱਲ ਤੂੰ ਟੁੱਟ ਚੱਕ ਯਾਰ।
ਓਏ ਇੱਧਰ ਆਉਂਦੀ ਆ ਟਰੈਲੀ, ਪੰਪ
ਉਧਰ ਖਾ ਦੇ।
ਉਹ ਨਹੀਂ
ਵਿੰਗਾ ਕਰ ਦੂਗੀ ਯਾਰ, ਤੂੰ ਹੀ ਛੱਡੀ ਜਾਂਦਾ, ਇੱਧਰ ਵਜਨ ਆਉਂਦਾ।
ਕਈਆਂ ਲੈ ਮੈਂ ਲਾਹਾਂ ਜਾਂਦਾ।
ਹਾਂ
ਭੱਜ ਕੇ ਜਾ ਤੂੰ ਕਈਆਂ ਲੈ।
ਲਿਆ ਕਈਆਂ ਲਿਆ, ਮੈਂ ਲਾਉਣਾ ਯਾਰ।
ਹੋਰ ਲਾ ਲਓ ਕਹੀ, ਚੱਕ ਲੈ
ਓਏ
ਦੋ ਲਿਆਈ, ਉਹ ਦੋ ਲਈ ਥੰਮ ਲਾਉਣਾ ਬਾਈ
ਅੱਗੇ ਯਾਰ, ਮਾੜਾ ਜਿਹਾ ਢਿੱਡ ਘਟ ਜੂ।
ਕਰਾ ਗਿਆ ਪਏ ਤੇ
ਦਾ, ਇਹਦਾ ਥੰਮ ਨਾਲ ਲਾਉਣਾ।
ਹੈਂ, ਸਾਹਮਣੇ ਆ ਬਾਈ ਦਾ ਲਾਉਣਾ ਕਹਿੰਦੇ।
ਆ ਬਾਈ ਦਾ ਥੰਮ ਲਾਉਣਾ ਹੈ, ਥੰਮ ਕੀ ਸਣੇ ਮੈਂ ਦਾ ਬਾਛੜੀਆ ਬਣਾਉਣਾ ਇਹਦਾ। ਆ ਬਾਈ ਦਾ ਬਾਈ
ਲੈ ਉਹ ਕਹੀਆਂ, ਚੱਲ ਪੁੰਡੀ ਲੱਗ ਜਾ ਪੁੱਤ,
ਸ਼ੇਰ ਤੇ ਦਾ ਚਾਹੀਦਾ।
ਲੱਗ ਜਾ ਪੁੱਤ ਛੇਤੀ।
ਆ ਕਹੀ ਇਧਰ ਫੜਾ।
ਕਹੀ ਉਧਰ ਫੜਾ ਦੇ ਦੋਨਾਂ ਨੂੰ। ਆ ਫੜਾ ਕੇ ਆ ਲੱਪ ਗਈ ਉਹਦੀ ਤੇਰੇ ਸਾਥ ਕੇ ਓਏ। ਉਰੋਂ ਪਤਾ ਲੱਗ ਜਾਂਦਾ ਮਿਹਨਤੀ ਬੰਦੇ ਦਾ, ਹਿੰਮਤ ਹੀ ਆ।
ਹਿੰਮ- ਹਿੰਮਤੀ ਨੇ, ਹਿੰਮਤੀ ਨੇ, ਹਿੰਮਤ ਹੈ।
ਬਾਕੀ ਸਰੀਰ ਵੀ ਫੱਟ ਪਿਆ ਬਾਈ ਦਾ ਤਾਂ।
ਉਹਦਾ ਫੇਰ ਮਿੱਟੀ ਮੂਰੇ ਕਰਦੀ ਟਾਇਰ ਦੇ।
ਸਰੀਰੇ ਬਹੁਤ ਹੈਗਾ, ਹੁਣ ਟੈਨਸ਼ਨ ਲਈ ਆ।
ਉਨੀ ਮਿੱਟੀ ਕਹਿੰਦੇ ਫੇਰ ਮੂਰੇ ਕਰਦੀ ਯਾਰ।
ਹੁਣ ਚੱਕ ਓਏ।
ਆ ਸਾਰੀ ਟਰਾਲੀ ਹੁਣ ਲਾ ਦੂ ਜੱਗਾ, ਦੇਖੀ।
ਹੋ ਲੱਗ ਜਾਂਗੇ,
ਲਾ ਦੇ ਲਾ ਦੇ ਲਾ ਦੇ, ਚੱਕ ਤਾਂ ਲੈ ਲੈ ਗਾਜਿਆ।
ਕੋਈ ਨਾ, ਸਾਰੀ ਟਰਾਲੀ ਪਈ ਆ ਹਜੇ,
ਇਹਨਾਂ ਦਾ ਤਾਂ ਦਮ ਚੜ ਦਾਂਗੇ।
ਚੰਗਾ ਨਹੀਂ ਚੰਗਾ ਲੱਗਦਾ।
ਬਾੜ ਲੈ ਜੂ ਤਾਂ ਭੈਣ ਬਾੜ ਓਏ।
ਸਾਰੀ ਪਈ ਆ ਟਰਾਲੀ, ਖਾਲੀ ਕਰਨ ਵਾਲੀ ਲੱਗ ਜਾਂਗੇ।
ਕੋਈ ਗੱਲ ਨਹੀਂ, ਸਾਰੀ ਟਰਾਲੀ ਪਈ ਆ ਜੇ।
ਬਾਈ ਇਹ ਕਹਿੰਦਾ ਮੈਂ ਦਸ ਲੱਖ ਲਾਇਆਗਾ, ਕਹਿੰਦਾ ਤੁਹਾਡੇ ਤਾਂ ਪੰਜਾਹ ਪੰਜਾਹ ਹਜ਼ਾਰ ਦੇ ਨਾਲ ਖੜਿਆ ਦਸ ਲੱਖ ਦਾ। ਆ ਖੜਾ ਦਸ ਮਗਰ ਡਾਕਟਰ ਲੈ ਜਾਂਗੇ, ਚਾਰ ਡਾਕਟਰ ਮਾਰਨੇ ਕਰਾ ਦੋ ਕਿਹੜਾ ਕਰ ਅਜੇ ਲੱਗ ਰਿਹਾ।
ਚੱਲ ਕਰਾਂ। ਉਰੀ ਲਾਉਣੀ ਪੈ ਗਈ ਬਾਈ ਸਾਰੀ ਮਿੱਟੀ, ਕਿਤੇ ਇੱਧਰ ਮਿੱਟੀ ਪਾਉਣੀ ਦੀ।
ਪੁਰਾਣਾ ਸੁੰਦਾ ਉਹ ਲੈ ਕੇ ਗਿਆ ਪਹਿਲੀ ਟਰਾਲੀ।
ਇਹ ਗੜ ਕਿਵੇਂ ਗਿਆ ਹੈ ਓਏ ਪੁੰਡੀ? ਚਲਾਉਣਾ ਨਹੀਂ ਆਉਂਦਾ।
ਪਰਾਂ ਦੀ ਕਰਕੇ ਕੱਟ ਦਿੰਦਾ ਉਹਦੇ ਤੋਂ ਬਾਅਦ ਉੱਥੇ
ਹੋਰ ਯਾਰਾ
ਉਹਦਾ ਟਰੈਕਟਰ ਜੋੜ ਵੀ ਨਹੀਂ ਮਾਰਦਾ।
ਉਹ ਚੱਕ ਲੈ ਬਿੰਦਰ ਕਹੀ।
ਇਹਨੂੰ ਖਾਲੀ ਕਰ ਲਓ ਟਰੈਕਟਰ ਨਾਲ, ਟਰੈਕਟਰ ਹੀ ਲੈ ਜੂ ਯਾਰ।
ਹੁਣ
ਕੋਈ ਨਾ ਫੇਰ ਕਰਦੇ
ਚੱਲ ਓਏ ਬਿੰਦਰਾ, ਬਿੰਦਰ ਸਰਦਾਰ ਚੜ ਚੁੱਕਿਆ ਕਹਿੰਦੇ ਟਰਾਲੀ ਤੇ।
ਤੁਹਾਨੂੰ ਪਤਾ ਹੈ ਵੀ
ਸਾਰੀ ਲਾ ਦੇ ਕਰਾਂ ਮਿੱਟੀ, ਅੜੇ ਗੱਡੇ ਤੂੰ ਹੀ ਕੱਢੇਗਾ। ਉਹਦੇ ਵੀ ਤਾਂ ਹੀ ਕਿਹੜੀ ਟਰੈਕਟਰ ਹੈ ਨਾ ਓਏ,
ਹਾਂ ਮੈਂ ਹੀ ਕੱਢੇ ਸੀ।
ਟਰੈਕਟਰ ਟਰੈਕਟਰ ਕਰਤੇ ਉਰੇ। ਆਹ ਖੜਾ ਮਹਿੰਦਰਾ, ਇਹੀ ਕੱਢੂ ਨਾਲ ਇਹਨੂੰ ਟੋਚਨੇ ਦੇ ਨਾਲ ਪਾ ਲਓ ਇਹਦਾ।
ਕੋਈ ਕਹਿੰਦਾ ਮੂਰੇ ਤੜਵਾਦਾ, ਕੋਈ ਕਹਿੰਦਾ ਚਾਹੀਦਾ ਆ। ਦੁਪਹਿਰੇ ਐਂ ਖਾਣਾ ਪੈਂਦਾ ਫਿਰ ਟੋਚਨਾ ਨਾਲ ਨਿਕਲਦੀ ਆ।
ਹਾਂ ਸਹੀ ਗੱਲ ਹੈ, ਕੁਰਬਾਨੀਆਂ ਦੇਣੀਆਂ ਪੈਂਦੀਆਂ ਨੇ।
ਹਾਂ
ਲੈ ਉਤਰਿਆ ਓਏ ਬਿੰਦਰਾ।
ਆ ਤੇਰੇ ਸਾਥ ਕੇ ਖੜ ਜਾ ਮਾੜਾ ਉਧਰ ਹੋ, ਮਾੜਾ ਕਵਰੇਜ ਲਈ ਆਪਾਂ। ਆ ਜ਼ੋਰ ਨਹੀਂ ਮਾਰਦਾ ਟਰੈਕਟਰ ਅੱਗੇ ਵਾਲਾ ਜਮਾ।
ਫੇਲ ਹੈ।
ਹੈਂ?
ਫੇਲ ਹੈ।
ਥੱਕ ਹਾਰ ਗਿਆ, ਬਹਿ ਗਏ ਕਹੀਆਂ ਲੈ ਕੇ ਅਸੀਂ ਨਾਲ। ਸਾਰੀ ਮਿੱਟੀ ਲਾ ਦੀ ਨਾਲੇ ਟਰਾਲੀ ਚ ਹੁਣ ਮਣੀ ਨਿਕਲ ਰਹੀ ਟਰਾਲੀ। ਦੱਸ ਕੀ ਕਰੀਏ ਉਰੇ। ਹੁਣ ਬਣੂ ਗੱਲ ਮੈਨੂੰ ਲੱਗਦਾ।
ਮੈਨੂੰ ਲੱਛਣ ਲੱਗਦਾ ਨਿਕਲਣਾ।
ਤੈਨੂੰ ਕੀ ਲੱਗਦਾ?
ਉਹ ਆ ਗਿਆ ਆਪਣੇ ਵਾਲਾ।
ਆਹ ਹੁੰਦਾ ਮਹਿੰਦਰਾ ਹੀ ਕਰੂ ਜੇ ਕੁਛ ਕਰੂ। ਪੁਰਾਣਾ ਖੁੰਡਾ ਇਹ। ਲੈ ਲੈ ਲੈ, ਉਹ ਹੋਰੇ ਕਿਧਰੇ ਕੱਟਤੀ ਉਹ ਸਾਰੀ ਅਣਜਾਣੇ ਡਰਾਈਵਰ ਉਰੇ।
ਮੈਨੂੰ ਤਾਂ ਨਹੀਂ ਲੱਗਦਾ, ਮੈਨੂੰ ਮੈਨੂੰ ਲੱਗਦਾ ਮੈਨੂੰ ਬੈਠਣਾ ਪਊ।
ਹੋਰ ਉਹ ਅੱਗੇ ਤੋਂ ਫੜ ਟਰੈਕਟਰ ਜਰਾ ਉਹਨੂੰ ਆਉਂਦਾ ਨਹੀਂ।
ਆਹ ਕਿਸੇ ਨੂੰ ਟਰੈਕਟਰ ਨਹੀਂ ਬਣਾਉਂਦਾ, ਇਹਨੂੰ ਐ ਮੇਰੇ ਟਰੈਕਟਰ ਦਾ ਜ਼ੋਰ ਲੱਗ ਜੂ।
ਹੋਰ ਨਵਾਂ ਟਰੈਕਟਰ ਆਇਆ, ਕਹਿੰਦਾ ਮੈਂ ਸੰਦ ਨਹੀਂ ਦਿੰਦਾ ਆਪਦਾ ਕਿਸੇ ਨੂੰ।
ਇੱਕ ਐਂ ਕਹਿੰਦਾ ਸੀ ਨਵਾਂ ਟਰੈਕਟਰ, ਕਹਿੰਦਾ ਕੱਢਦਾ ਨਹੀਂ।
ਆਹ ਸੰਦ ਜੇ ਹੁਣੀ ਫੜਾ ਦੇਣਾ ਮੈਨੂੰ, ਕੱਲੇ ਨੂੰ ਐਂ ਕੱਢ ਦੂੰਗਾ।
ਹਾਂ, ਕੱਲੇ ਨੂੰ ਐ ਕੱਢ ਦੂ ਠੀਕ ਆ।
ਕਿਸੇ ਦਾ ਲੋੜ ਮਣੀ ਉਹ ਟਰੈਕਟਰਾਂ ਦੀ ਨਾ ਉਹ ਟਰੈਕਟਰਾਂ ਦੀ। ਉਹ ਪਹਿਲੀ ਕਾਹਨੂੰ ਕੱਟੀ ਇਹਨਾਂ ਨੂੰ, ਹੁਣ ਫਿਰ ਕੱਟਦੀ ਟਰਾਲੀ। ਖੇਤੀਬਾੜੀ ਵਾਲਾ ਸੰਦ ਆ ਬਿੰਦਰ ਹੈਗਾ ਤਾਂ ਉਹੀ ਖਪੀ ਜਾਂਦਾ ਗੱਲੀ। ਸਾਰੇ ਖੜੇ ਨੇ ਕੱਛਾਂ ਹੱਥ ਦੀ। ਉਹਨਾਂ ਨੇ ਚੌਏ ਕਰ ਰੱਖਿਆ ਟਰੈਕਟਰ ਦਾ, ਕਦੇ ਇੱਧਰ ਗੇੜਾ ਦੇ ਕੇ ਇੱਧਰ ਲੈ ਜਾਂਦੇ ਨੇ, ਕਦੇ ਗੇੜਾ ਦੇ ਕੇ ਉੱਧਰ ਲੈ ਜਾਂਦੇ ਨੇ। ਜੱਗੇ ਤਿਆਰ ਆ? ਓ ਜੱਗੇ ਰੈਡੀ ਆ? ਚੱਕ ਦੇ ਫਿਰ ਘਰਾਟਾ। ਓ ਹਾਂ, ਉਰੋਂ ਨਿਕਲੂ ਟਰਾਲੀ, ਇਹਨਾਂ ਨੂੰ ਪਤਾ ਨਹੀਂ। ਲੈ ਟਰੈਕਟਰ ਦਾ ਜ਼ੋਰ ਮਰਵਾ ਦੇ ਮਾੜਾ ਮੋਟਾ, ਕੱਢ ਦੇ ਐਤਕੀ। ਚੱਲ ਬਿੰਦਰ ਆ ਜਾ ਐਤਕੀ ਤਾਂ ਓਏ, ਮੈਨੂੰ ਲੱਗਦਾ ਬਣ ਜੂ ਗੱਲ। ਜੇ ਨਾ ਬਣੀ ਫਿਰ ਇਹ ਫੇਲ ਨੇ ਬਈ ਸਾਰੀ। ਤੇਰੇ ਸਾਥ ਕੇ ਜੱਗੇ ਭਜਾ ਕੇ ਮਾਰ, ਠੋਕ ਚੱਕ ਓਏ। ਤੇਰਾ ਹੋਰ ਓਏ, ਇੱਕ ਵਾਰੀ ਹੋਰ, ਇੱਕ ਵਾਰੀ ਹੋਰ।
ਕੇਰਾ ਹੋਰ ਮਾਰ। ਚੱਲ ਗਾ, ਲਾ ਜ਼ੋਰ। ਦਸ ਲੱਖ ਵਾਲਾ ਟਰੈਕਟਰ ਲੈ ਇਹ, ਜਮੀ ਜ਼ੋਰ ਨਹੀਂ ਮਾਰਦਾ। ਓਏ ਲਵਾ ਜ਼ੋਰ ਇਹਦਾ ਯਾਰ। ਲੈ ਜੱਗੇ ਨੇ ਉਧਰ ਮਿੱਟੀ ਪੱਟ ਗਿਆ ਇਕੱਲੇ ਨਹੀਂ ਬਈ, ਰੜਾਟੇ ਪੈਂਦਾ ਓਏ।
ਆਉ ਨਹੀਂ ਹਟਦਾ, ਉਹ ਬਾਅਦ ਨਹੀਂ ਆਉਣ ਦਿੰਦਾ, ਉਹ ਬਾਅਦ ਨਹੀਂ ਆਉਣ ਦਿੰਦਾ।
ਜੱਗੇ ਨੇ ਵੀ ਮਿੱਟੀ ਪੂਰੀ ਪੱਟ ਦਿੱਤੀ ਆ ਕਹਿੰਦੇ।
ਉਹ ਬੋਲ ਕੇ ਤੋੜ ਲੈ।
ਨਾ ਜੱਗਿਆ ਨਾ ਹੈ ਤੇਰਾ ਮਾਰਗਾ ਝੂਟਾ ਯਾਰ, ਲੈ ਜਾ ਡਾਟ ਪਾ ਦੇ ਕੇਰੀ।
ਹਾਂ, ਕੱਲੀ ਨਾਲ ਆ ਜਾਂਦਾ
ਹੋਰ ਜੇ ਤੂੰ ਧੱਕਾ ਵੀ ਲਾਤਾ ਟਰੈਕਟਰ ਤਾਂ ਵੀ ਨਿਕਲ ਜੂ। ਕਿਉਂ ਓਏ ਥੱਕ ਗਿਆ?
ਇੱਕ ਟੁੱਚ ਹੋਰ ਮਾਰਦੇ ਉਹ।
ਹੋਰ ਉਹ ਪਿੱਛੇ ਵਾਲਾ ਟਰੈਕਟਰ ਨਹੀਂ ਤੇਰਾ ਚਾਚਾ ਚਲਾ ਰਿਹਾ ਜਦੋਂ
ਚਾਚੇ ਉਰੇ ਆ,
ਕੇਰਾ ਇੱਕ ਹੋਰ ਵੱਜਦਾ ਬਸ ਉਹ।
ਇੱਕ ਟੁੱਚ ਮਾਰ
ਨਾ ਨਾ ਇੱਕ ਵੱਜ ਗਿਆ ਉਹਦੀ ਨਿਕਲ ਜੂਗਾ।
ਪੋਲੜ ਜੀ, ਪੋਲੜ ਜੀ ਮਾਰ ਦੇ।
ਲੱਭ ਗਿਆ, ਦਿਲ ਭਰਦਾ ਸੀ।
ਹਾਂ ਹੈ
ਹੋ ਗਏ ਰੈਡੀ। ਆਹ ਟਰੈਕਟਰ ਜ਼ੋਰ ਨਹੀਂ ਮਾਰ ਰਿਹਾ, ਇਹਦਾ ਜ਼ੋਰ ਵੱਜਣਾ ਟਰੈਕਟਰ ਨਿਕਲ ਜੇ। ਜੱਗੇ ਅੱਧਾ ਗੜ ਗਿਆ ਟਰੈਕਟਰ ਤੇਰੇ ਵਾਲਾ ਵੀ।
ਆਪਣੀ ਖੜ ਗਿਆ
ਜੱਗੇ ਅੱਧਾ ਗੜ ਗਿਆ ਟਰੈਕਟਰ ਤੇਰੇ ਵਾਲਾ ਵੀ।
ਬਾਜਨ ਜ਼ਿਆਦੇ ਆ ਮੇਰੇ ਚ।
ਅੱਛਾ ਅੱਛਾ
ਐਨੇ ਬੰਦੇ ਖੜੇ ਨੇ, ਤੂੰ ਐ ਕੀ ਲੱਗ ਕਿਹੜਾ ਲੱਗ ਰਿਹਾ ਵੀ ਸਵਾਦ ਉਰੇ ਕਿਹੜੇ ਕਿਹੜੇ ਲੈ ਰਹੇ?
ਹਾਂ ਸਵਾਦ ਉਰੇ ਬਾਈ ਨਿਰੀ, ਜਿਹੜੇ ਨਿਰੀ ਸਵਾਦ ਵਾਲੇ ਨੇ ਉਹ ਤਾਂ ਇੱਕ ਤਾਂ ਲਾਡੀ ਇੱਕ ਲਵਲੀ ਆ, ਆਹ ਕੁਲਵੀਰ ਵੀ ਸਵਾਦ ਵਾਲਾ,
ਜ਼ੂਮ ਕਰ ਕਰ ਦੱਸੀ, ਜ਼ੂਮ ਕਰ ਕਰ। ਹਾਂ, ਦੋ ਤਾਂ ਖੜੇ ਨੇ। ਹਾਂ ਦੋ, ਮੇਰਾ ਡੈਡੀ ਵੀ ਸਵਾਦ ਵਾਲਾ,
ਉਹ ਵੀ ਸਵਾਦ ਵਾਲੀ ਆ। ਚਾਰ ਪੰਜ ਉਹ ਬੈਠੇ ਨੇ ਬਾਈ ਗੱਲਾਂ ਦੇ ਕੜਾਹ ਵਾਲੇ, ਅਕਬਰ ਹੁਰੀ ਨੇ ਉੱਥੇ।
ਉਹ ਵੀ ਦਿਖਾ ਦੇ ਮੜਾ ਜਿਹਾ।
ਲਵਲੀ, ਇਹ ਸਾਰਾ ਜਿਹੜਾ ਹਾਦਸਾ ਹੋਇਆ ਇਹਦਾ ਜ਼ਿੰਮੇਵਾਰ ਕੌਣ ਆ ਬਾਈ?
ਬਿੰਦਰ।
ਜ਼ਿੰਮੇਵਾਰ ਤਾਂ ਇੱਕ ਤਾਂ ਉਹ ਹੈ ਮੇਨ।
ਕਿਹੜਾ ਡਰਾਈਵਰ ਇੱਕ ਦਾ?
ਬੁੱਤ ਬਣਾ ਕੇ ਕੁੱਟੂਗਾ।
ਠੀਕ ਹੈ, ਇਹਦਾ ਬਣਾਓ ਬੱਤ ਬਣਾ।
ਬੁੱਤ ਬਣਾਇਆ ਉੱਥੇ।
ਇੱਕ ਬਿੰਦਰ, ਇੱਕ ਬਿੰਦਰ।
ਬਿੰਦਰ ਸਰਦਾਰ ਦਾ ਕੋਈ ਇਹ ਚ ਹੋਵੇ ਕੋਈ ਹੈ?
ਬੰਦਰ ਸਾਰਾ ਕੰਮ ਕਰਕੇ ਰਾਜੀ ਨਹੀਂ, ਕੰਮ ਕਰਕੇ ਨਹੀਂ ਰਾਜੀ, ਨਾ ਤਾਂ ਕੁਝ ਕਮਾਉਂਦਾ ਇਹ।
ਬਿੰਦਰ ਕੋਕ ਨਹੀਂ ਪਿਆ ਰਿਹਾ, ਬਿੰਦਰ ਖਵਾ ਨਹੀਂ ਰਿਹਾ, ਬਾਬਾ ਰੁੱਸ ਗਿਆ,
ਹਾਂ ਹਾਂ, ਇੱਕ ਬਿੰਦਰ ਇੱਕ ਕੋਕਾ ਦੋ ਦੋ ਪੈਟੀਆਂ ਜੇ ਲਿਆ ਦੇ, ਉਹਦੀ ਨਿਕਲ ਜੂ ਟਰੈਕਟਰ।
ਮੇਨ ਗੱਲ ਮੇਰੀ ਦੋ ਲੀਟਰ ਕੋਕ
ਹਾਂ
ਬਾਬਾ ਰੁੱਸ ਗਿਆ।
ਤੇ ਆਥੜੇ ਚਿਕਨ ਟਰਾਲੀ ਹੁਣ ਕੱਢ ਦਿੰਦੇ।
ਹੁਣ ਕਰ ਦਿੰਦੇ, ਦੱਸ ਓਏ, ਛੋਟੇ ਬਾਬੇ ਤੇ ਮਿੱਟੀ ਪੈ ਰਹੀ ਹੈ, ਦੱਸ।
ਮੇਨ ਗੱਲ ਪਤਾ ਕੀ ਸੀਗੀ?
ਹਾਂ
ਕਹਿੰਦਾ ਬਾਬੇ ਨੂੰ ਖੁਸ਼ ਕਰੋ। ਮੇਨ ਗੱਲ ਇਹ, ਜਦੋਂ ਪਹਿਲੀ ਟਰਾਲੀ ਲੈ ਕੇ ਆਇਆ ਇਹ, ਇਹਦੇ ਗਾਣੇ ਬੰਦ ਸੀ।
ਹਾਂ ਹਾਂ ਹਾਂ,
ਤੀਜੀ ਟਰਾਲੀ ਜਿਹਦੇ ਗਾਣਾ ਪਤਾ ਕਿਹੜਾ ਲੱਗਿਆ ਸੀ? ਭੱਜ ਲੈ ਬੇ- ਬੇਮਤਰਾ ਟਕਵੇ ਟਕਵਾ ਖੜ ਕੇ ਬਾਬੇ ਨੂੰ ਸੁਣ ਗਿਆ, ਬਾਬੇ ਨੇ ਟਰਾਲੀ ਕੱਢ
ਬਾਬੇ ਨੇ ਉਹ ਦੇਖ ਲਿਆ ਫਿਰ, ਆਹ ਆਹ ਕੱਢਦਾ ਜਲੂਸ ਵੀ ਚੱਕੋ ਓਏ, ਹੁਣ ਖੜਕਾਓ, ਕਹਿੰਦਾ ਟਕੂਆ ਕਿਹੜਾ ਖੜਕਾਉਂਦਾ ਉਹ।
ਬਾਬੇ ਨਾਲ ਕਰਤਾ ਮੈਂ ਕਹਿੰਦਾ ਆ ਜਾ, ਬਾਬਾ ਕਹਿੰਦਾ ਆ ਜਾ ਇੱਧਰ।
ਜਾਂ ਜ਼ੋਰ ਜਮੀ ਨਹੀਂ ਮਾਰਦਾ ਬਾਬੇ ਦਾ ਟਰੈਕਟਰ ਦਾ।
ਓਏ ਜ਼ੋਰ ਨਹੀਂ ਬਾਈ, ਜ਼ੋਰ ਮਰਵਾ ਨਹੀਂ ਰਿਹਾ।
ਓਏ ਉਹ ਜਮੀ ਨਹੀਂ ਜਾਣਾ ਬਈ ਡਰਾਈਵਰ ਓਏ, ਉਧਰੋਂ ਅੱਗੇ ਖਿੱਚਣਾ ਟਰੈਕਟਰ, ਆਪ ਬੈਕ ਪਾਈ ਖੜਾ ਘੇਰਾ।
ਮੈਂ ਭਾਂ ਜਦੋਂ ਟਾਇਰ ਜੇ ਘੁੰਮਦੀ ਸੀ।
ਕੀ ਕਰੀਏ, ਠੰਡ ਜ਼ਿਆਦੇ ਹੈ।
ਲੈ ਵੀ ਚਾਚਾ ਆਇਆ ਫਿਰ। ਏ ਤੇਰੀ ਬਾਨ, ਹੋਰ ਕਿੱਧਰ ਲੰਘ ਗਿਆ, ਕਿੱਧਰ ਲੰਘ ਗਿਆ ਓਏ?
ਓਏ ਨਹੀਂ ਕੱਢ ਲੇਗਾ,
ਉਹ ਗੜ ਗਿਆ, ਰਹਿਣ ਦੇ।
ਕੱਢ ਦੂਗਾ ਟਰੈਕਟਰ। ਆਈ ਕੇਰਾ ਘੁਮਾ ਕੇ ਮਰਾਂ ਨੂੰ ਕਰਦੇ ਹਾਲੇ।
ਇਧਰੋਂ ਇਹ ਗੜ ਗਿਆ ਯਾਰ। ਓਏ ਇਹ ਵੀ ਗੜੀ ਜਾਂਦਾ, ਹੋਈ ਕੀ ਜਾਂਦਾ ਏ? ਬਾਬਾ ਰੁੱਸ ਗਿਆ। ਬਾਬਾ ਜੀ ਕਰੋ ਕਿਰਪਾ। ਹੋਰ ਮਿੰਦਰ ਹੋਈ ਕੀ ਜਾਂਦਾ, ਮੈਨੂੰ ਸਮਝ ਨਹੀਂ ਆ ਰਹੀ ਜਮਾਂ ਵੀ। ਉਰਲ ਪੁਰਲ ਹੋ ਰਿਹਾ ਵਲੋਗ 'ਚ ਵੀ ਹੈ।
ਸਹੀ ਗੱਲ ਹੈ।
ਆਹ ਟਰੈਕਟਰ ਕੱਢਿਆ, ਟਰਾਲੀ ਗੱਡੀ ਮੂਹਰਲਾ ਟਰੈਕਟਰ ਕੱਢ ਨਹੀਂ ਰਿਹਾ, ਆਹ ਟਰੈਕਟਰ ਵੀ ਗੜੀ ਜਾਂਦਾ, ਇਧਰ ਮੈਂ ਕੱਢ ਗਿਆ ਦੀ ਲੈ।
ਉਹ ਮੂਰਲੇ ਦੀ ਮੂਰਲੇ ਦੀ ਇੰਟਰਵਿਊ ਲੈ ਕੇ ਜਾ, ਬਾਈ ਨੂੰ ਲੈ ਕੇ ਜਾ ਨਾਲ ਵੀ ਬੇ ਬੇਭਾਗ ਕੌਣ ਕੌਣ ਨੇ।
ਹਾਂ ਸਹੀ ਗੱਲ ਹੈ,
ਹਾਂ ਚੱਲ ਜਾ ਬਾਈ ਨਾਲ ਵਗ ਜਾ।
ਕਾਹਨੂੰ ਲੜਾਉਣੇ ਨਹੀਂ ਹੈਗੇ ਉਰੇ ਆਪਾਂ।
ਇਹਦੇ ਨਾਲ ਬਾਨੀ ਹੀ ਜੀ ਚਾਹੀਦੀ ਸੀ ਬਾਈ, ਬਹੁਤ ਮਾੜਾ ਡਰਾਈਵਰ ਆ।
ਸਹੀ ਸਹੀ ਗੱਲ ਹੈ, ਮਾੜਾ ਡਰਾਈਵਰ ਨਾ ਜ਼ੋਰ ਵਜਾਉਂਦਾ ਯਾਰ, ਵੀ ਜ਼ੋਰ ਤਾਂ ਮਾਰ ਲਾ, ਟਰੈਕਟਰ ਲਿਆਂਦਾ ਹੈ, ਬੁੱਤ ਕੁੱਟਣਾ ਦੀ ਇਹਦਾ। ਸਹੀ ਗੱਲ ਆ।
ਹੋਰ
ਬਾਕੀ ਮੇਰੀ ਗੱਲ ਸੁਣ ਲਾ, ਜੇ ਮੇਰੀ ਮੰਨਣਾ ਬਾਬੇ ਨੂੰ ਮਨਾ ਲਾ ਕਿਸੇ ਨਾ ਕਿਸੇ ਹਿਸਾਬ ਨਾਲ, ਉਹ ਰੁੱਸ ਗਿਆ ਬਾਬਾ ਹੈ।
ਟੇਕਦੇ ਆ ਮੱਥਾ, ਟੇਕਦੇ ਆ ਬਾਬਾ ਜੀ ਹੋ ਗਿਆ।
ਉਰੇ ਗਾਲਾਂ ਗੂਲਾਂ ਕੱਢੀਆਂ ਸੁਣਨੇ ਮੈਨੂੰ ਲੱਗਦਾ ਬਾਬੇ ਕਣੀ ਹੋ ਜਾ ਹੁਣ ਤਾਂ ਬਾਬਾ ਮਨਾ ਲਾ।
ਹਾਂਜੀ ਕੀ ਲਿਆਵਾਂ?
ਲੈ ਹੋ ਖੜਾ ਕਰਾਂ, ਆ ਜਾ ਕਰਾਂ।
ਛੱਡ ਦਿੰਦਾ।
ਆ ਆ ਗਿਆ ਉਹ ਝੋਟੀ ਦਾ ਡਰਾਈਵਰ, ਕਹਿੰਦੇ ਹੁਣ ਪੁੱਜਿਆ ਪੁਰਾਣੇ ਖੁੰਡ ਦੇ, ਕਹਿੰਦੇ ਲਵਲੀ ਸੂਚ ਬੈਠਾ ਡਰਾਈਵਰ ਆ। ਹੁਣ ਗੱਲ ਬਣ ਸਕਦੀ ਆ ਕੋਈ ਨਾ ਕੋਈ। ਲੈ ਜਾ ਲੈ ਜਾ ਲੈ ਜਾ। ਚੱਲ ਲਵਲੀ ਓਏ, ਤੇਰੇ ਦੀ ਆਸ ਐਤਕੀ। ਪਰਾਂ ਰੱਖ, ਉਰਾਂ ਟੋਆਗਾ, ਪਰਾਂ ਹੀ ਰੱਖ ਮਾੜਾ ਆ। ਚੱਲ
ਓਏ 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 ਓਏ, ਇੱਕ ਸੰਗਲ ਮੰਗਾ ਲਾ ਹੋਰ। ਓਏ ਪਾ ਲੈ ਇਹਨੂੰ, ਸੰਗਲ ਮੰਗਾ ਲੈ ਤਾਂ। ਓਏ ਓਏ, ਬੰਦ ਕਰ ਲੈ ਓਏ। ਓਏ ਲਵਲੀ, ਓਏ ਓਏ ਕਾਜੇ, ਓਏ ਸੰਗਲ ਮੰਗਾ ਲੈ ਤੇਰਾ।
ਆਹ ਟਰੈਕਟਰ ਨੇ ਜ਼ੋਰ ਮਾਰਿਆ ਬਾਈ, ਤਾਂ ਟਰੈਕਟਰ ਨਿਕਲਿਆ ਹੈ।
ਮੰਨਿਆ ਨਹੀਂ, ਮੰਨੀ ਨਹੀਂ ਮੇਰੀ ਗੱਲ, ਹੁਣ ਵੀ ਤਾਂ ਮੰਨੀ ਆ।
ਸਹੀ ਗੱਲ ਆ, ਉਰੋਂ ਪਤਾ ਲੱਗ ਗਿਆ ਵੀ ਹੈਵੀ ਡਰਾਈਵਰ ਆ ਤੂੰ। ਆਹ ਕੱਢਦਾ ਬਾਈ ਟਰੈਕਟਰ, ਕਦੋਂ ਦਾ ਜ਼ੋਰ ਲਾ ਰੱਖਿਆ ਦੀ। ਜਿਹੜੀ ਗੱਲ ਆ ਵੀ ਕੌਣ ਦੀ ਉਹ ਟਰੈਕਟਰ ਤੇ ਹੈ ਤੇਰੇ ਸਾਥ ਗਏ ਹੋਏ। ਚਾਚੇ ਸਤਿ ਸ੍ਰੀ ਅਕਾਲ।
ਸਰੀਕਾ।
ਪਰ ਚਾਚੇ ਸਤਿ ਸ੍ਰੀ ਅਕਾਲ ਜੀ। ਚਾਚੂ ਨੇ ਕੱਢਿਆ ਬਾਈ ਟਰੈਕਟਰ ਸਾਡੇ ਨੇ ਓਏ। ਇਹਨੂੰ ਕਿਹਾ ਸੀ ਵੀ ਡਰਾਈਵਰ ਚੇਂਜ ਕਰ ਦੋ, ਕਦੋਂ ਦਾ ਨਿਕਲ ਜਾਂਦਾ ਉਹੀ ਗਾਹ ਪਵਾਈ ਗਏ ਉਰੇ। ਉਹ ਪਿੰਦਰਾ, ਤੈਂ ਬਹੁਤ ਵੱਡਾ ਨੁਕਸਾਨ ਕਰਾਤਾ। ਬਲੌਗ ਦਾ ਫਿਨਿਸ਼ ਕਰਨਾ ਪਊ। ਮੈਨੂੰ ਕਹਿੰਦਾ ਯਾਰ ਟੋਚਨ ਲੈ ਕੇ ਆਉਣਾ, ਮੈਨੂੰ ਨਾਲ ਲੈ ਗਿਆ ਬਾਈ। ਇਹਨਾਂ ਨੂੰ ਟਰੈਕਟਰ ਕੱਢਦਾ ਇਹਨਾਂ ਨੇ। ਸਵਾਦ ਤਾਂ ਉਰੇ ਦੀ। ਦੁਬਾਰੋਂ ਡੇਗ ਬਾਈ ਉਰੇ, ਓਏ ਦੁਬਾਰੋਂ ਡੇਗ ਲਾ, ਉਹ ਡੇਗ ਡੇਗ, ਦੁਬਾਰੋਂ ਡੇਗ ਲਾ ਉਰੀ। ਜੱਗੇ ਤੋਂ ਸੁਣਦੇ ਆ ਬਾਈ ਆਪਾਂ ਕੋਈ ਗੱਲ। ਹਾਂ ਜੱਗੇ, ਬੁੱਤ ਕਿਹਦਾ ਬਣਾਉਣਾ?
ਉਹਦਾ ਗੋਬਿੰਦ ਦਾ ਬੁੱਥ ਬਣਾ ਕੇ ਕੁੱਟਾਂਗੇ, ਫੇਰ ਕੰਮ ਚੱਲੂ, ਦੇਖੀ ਹੁਣ।
ਹਾਂ
ਉਹ ਭਾਵੇਂ ਜੋ ਤੜਕੇ ਦਾ ਬੁੱਥ ਨਹੀਂ ਕੁੱਟਿਆ ਅੱਜ ਅਸੀਂ ਉਹਦਾ।
ਬਸ ਫਿਰ ਬੁੱਤ ਕੁੱਟੋ ਉਹਦਾ ਬਣਾ ਕੇ, ਫੇਰ ਇਹ ਕੰਮ ਚੱਲੂ ਰੇ।
ਹੁਣ ਉਹਦਾ ਕਹਿਣੇ ਬੁੱਥ ਬਣਾ ਕੇ ਕੁੱਟੀ।
<laughs>
ਓਏ ਸੋਨੀ।